ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਸਵਸਥ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਣੇ ਅੱਜ ਆ ਗਿਆ ਮੀਂਹ, ਕਈ ਦਿਨਾਂ ਤੋਂ ਆਇਆ ਇਹ ਮੀਂਹ। ਹੁਣ ਪਿਛਲਾ ਮਹੀਨਾ ਤਾਂ ਸਾਰਾ ਆਈਂ ਲੰਘਾਤਾ ਗਰਮੀ ਦਾ, ਹੁਣ ਠੰਡਾ ਮੌਸਮ ਹੋਇਆ ਤੇ ਮੀਂਹ ਬਹੁਤ ਪੈ ਗਿਆ, ਇੱਕੇ ਲਗਤੀ ਆ ਗਿਆ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਹਾਂ ਰੋਟੀ। ਤੇ ਅੱਜ ਮੀਂਹ ਤਾਂ ਬਹੁਤ ਪੈ ਗਿਆ, ਸਵੇਰ ਦਾ ਹੀ ਮੀਂਹ ਪਈ ਜਾਂਦਾ। ਬਹੁਤ ਠੰਡ ਹੋ ਗਈ, ਫਰਕ ਪੈ ਗਿਆ ਮੌਸਮ ਦਾ। ਤੇ ਲਓ ਜੀ, ਆਪਾਂ ਇੱਧਰ ਬਣਾ ਰਹੇ ਹਾਂ ਰੋਟੀ। ਤੇ ਬੇਟਾ ਕਹਿੰਦਾ ਮੈਂ ਭੁਰਜੀ ਬਣਾਉਣੀ ਆ ਆਂਡਿਆਂ ਦੀ, ਤੇ ਉਹ ਮੈਂ ਬਾਅਦ ਚ ਬਣਾਉਂਗੀ ਰੋਟੀ ਬਣਾ ਕੇ।
ਨਾ ਸਰ, ਬਣਾ ਦੇ, ਬਣਾਈ ਨਾ।
ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਆਂਡਿਆਂ ਦੀ ਭੁਰਜੀ। ਤੇ ਆਪਾਂ ਇੱਧਰ ਪਿਆਜ਼ ਆਂਡੇ ਲੈ ਲਏ, ਇੱਧਰ ਆਪਾਂ ਪਿਆਜ਼ ਚੀਰ ਲਏ, ਤੇ ਇੱਧਰ ਆਪਾਂ ਅਦਰਕ ਤੇ ਲਸਣ ਚੀਰ ਲਿਆ, ਤੇ ਇੱਧਰ ਆਪਾਂ ਮਿਰਚਾਂ ਚੀਰ ਲਈਆਂ। ਤੇ ਆਪਾਂ ਭੁਰਜੀ ਬਣਾਉਣ ਲੱਗੇ ਹਾਂ। ਤੇ ਲਓ ਜੀ, ਆਪਾਂ ਇਹ ਭੁਰਜੀ ਬੱਚਿਆਂ ਦੀ ਡਿਮਾਂਡ ਤੇ ਬਣਾਉਣ ਲੱਗੇ ਹਾਂ। ਤੇ ਲਓ ਜੀ, ਆਪਾਂ ਇਹਨਾਂ ਨੂੰ ਆਂਡਿਆਂ ਨੂੰ ਫੈਂਟ ਲਿਆ।
ਉਹਦਾ ਕਰਕੇ ਨਹੀਂ ਪਤਾ ਲੱਗਦਾ।
ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤੇ ਪਿਆਜ਼, ਆਪਾਂ ਬਿਜ਼ੀ ਹੋ ਗਏ ਸੀ। ਤੇ ਲਓ ਜੀ, ਆਪਾਂ ਪਾ ਲਿਆ ਇਹਦੇ ਵਿੱਚ ਲੂਣ ਤੇ ਆਪਾਂ ਪਾ ਲੈਂਦੇ ਹਾਂ ਹਲਦੀ ਵਿੱਚ, ਮਿਰਚਾਂ, ਹਲਦੀ, ਮਸਾਲਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਤੀਆਂ ਮਿਰਚਾਂ। ਤੇ ਲਓ ਜੀ, ਆਪਾਂ ਇਹ 'ਚ ਪਾਤਾ ਲੂਣ ਮਿਰਚ। ਲੂਣ ਮਿਰਚ ਆਪਾਂ ਪਹਿਲਾਂ ਪਾਇਆ ਹੈਗਾ, ਆਪਾਂ ਪਹਿਲਾਂ ਵਿੱਚ ਨਹੀਂ ਫੈਂਟਿਆ ਆਂਡਿਆਂ ਦੇ, ਆਪਾਂ ਪਹਿਲਾਂ ਪਾਤਾ। ਤੇ ਉਹ ਪਾਉਣ ਨਾਲ ਨਾ ਗੰਢਾਂ ਜਿਹੀਆਂ ਬਣ ਜਾਂਦੀਆਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਤੇ ਆਂਡੇ। ਤੇ ਲਓ ਜੀ, ਇੱਧਰ ਆਪਣੀ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਤੇ ਲਓ ਜੀ, ਮੀਂਹ ਤਾਂ ਹਟਣ ਦਾ ਨਾਂ ਨਹੀਂ ਲੈਂਦਾ, ਬਹੁਤ ਜ਼ਿਆਦਾ ਪੈ ਰਿਹਾ। ਤੇ ਦਿਲਪ੍ਰੀਤ ਗਿਆ ਸਮਾਨ ਲੈਣ ਮੀਂਹ ਪੈਂਦੇ ਵਿੱਚ। ਤੇ ਲਓ ਜੀ, ਇੱਧਰ ਲਿਆਇਆ ਦਿਲਪ੍ਰੀਤ ਸਮਾਨ ਥੋੜ੍ਹਾ ਜਿਹਾ, ਇੱਕ ਦੋ ਕੁ ਚੀਜ਼ਾਂ। ਤੇ ਇੱਧਰ ਲਿਆਇਆ ਕੁਰਕੁਰੇ, ਇਹ ਕੁਰਕਰਿਆਂ ਦਾ ਬੜਾ ਸ਼ੌਕੀਨ ਹੈਗਾ।